ਜੀ ਸਰ, ਪਿੰਡ ਦੇ ਲੋਕਾਂ ਭੈਣ ਜੀ ਹੋਣਾਂ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜਤਿੰਦਰ ਸਿੰਘ, ਪਿੰਡ ਬਰੀਲਾ ਕਲਾਂ, ਵਾਈਫ ਮੇਰੀ ਮਨਜੀਤ ਕੌਰ ਆ, ਸਰਪੰਚ ਸਾਹਿਬ। ਤੇ ਮੈਨੂੰ ਪਿੰਡ ਦਿਆਂ ਤਾਜ ਬਖਸ਼ਿਆ ਸਰਪੰਚੀ ਦਾ, ਤੇ ਮੈਂ ਨਿਮਾਣਾ ਜਿਹਾ ਆ, ਤੇ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਮੇਰੇ ਪਿੰਡ ਦਿਆਂ ਨੇ ਤਾਜ ਬਖਸ਼ਿਆ ਮੈਨੂੰ ਕਿ ਪਿੰਡ ਦੇ ਵਿਕਾਸ ਵਾਸਤੇ, ਕੰਮਾਂ ਵਾਸਤੇ, ਕਰਨ ਵਾਸਤੇ। ਤੇ ਮੈਂ ਇਹ ਕਹਿੰਦਾ, ਮੇਰਾ ਪਿੰਡ ਦਾ ਕੰਮਕਾਰ ਕਰਨ ਵਾਲੇ ਬਹੁਤ ਜ਼ਿਆਦਾ ਨੇ, ਪਿੱਛੇ ਵੀ ਹੋਏ ਨੇ, ਅੱਗੇ ਵੀ ਹੋਣ ਵਾਲੇ ਨੇ ਬਹੁਤ ਜ਼ਿਆਦਾ। ਤੇ ਮੈਂ ਇਹ ਕਹਿੰਦਾ।
ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਗਏ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣ?
ਸਰ, ਮੇਰੇ ਇੱਕ ਤੇ ਪਾਰਕ ਬਣਨ ਵਾਲੀ ਜੇ, ਗਰਾਊਂਡ ਬਣਨ ਵਾਲੀ ਆ, ਤੇ ਮੜੀਆਂ ਦਾ ਕੁਛ ਕੰਮ ਕਰਨ ਵਾਲਾ ਬਹੁਤ ਜ਼ਿਆਦਾ ਆ, ਤੇ ਛੱਪੜ ਦੇ ਆਲੇ ਦੁਆਲੇ ਨਾਲਾ ਵੀ ਬਣਨ ਵਾਲਾ ਆ। ਬਹੁਤ ਵਧੀਆ ਕੰਮ ਥੋੜਾ ਕੀਤਾ ਵੀ ਆ। ਮੇਰੇ ਵਿਕਾਸ ਬਹੁਤ ਜ਼ਿਆਦਾ ਪਿਛੜਿਆ ਪਿਆ ਮੇਰਾ ਪਿੰਡ। ਇਹ ਵਕਤ ਬਹੁਤ ਖਲਾਰਾ ਪਿੰਡ 'ਚ।
ਸੋ ਵੀਰ ਜੀ, ਤੁਸੀਂ ਆਮ ਦੇਖਿਆ ਹੈਗਾ ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ, ਲਾਈਟਾਂ ਲੱਗੀਆਂ ਹੁੰਦੀਆਂ, ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਹਾਂਜੀ।
ਹਾਂਜੀ।
ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਹਾਂਜੀ। ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਹਾਂਜੀ। ਖੇਡ ਦਾ ਮੈਦਾਨ ਹੁੰਦਾ ਵਾ, ਓਪਨ ਜਿਮ ਹੁੰਦੀ ਆ, ਹਾਂਜੀ। ਕੋਈ ਝੂਲੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਹਾਂਜੀ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇਦਾਂ ਦੀ ਸੁੱਖ ਸਹੂਲਤ ਫੈਸਿਲਿਟੀ ਹੈਗੀ ਆ?
ਸਰ, ਮੇਰੇ ਤੇ ਕੋਈ ਨਹੀਂ ਹੈਗੀ ਸਹੂਲਤ, ਨਾ ਕੋਈ ਪਾਰਕ ਦੀ ਜੇ, ਤੇ ਨਾ ਮੇਰੇ ਕੋਈ ਪੰਘੂੜੇ ਦੀ ਆ, ਕੁਛ ਵੀ ਨਹੀਂ ਹੈ।
ਪੱਖਾ ਹੀ ਬੰਦ ਕਰ।
ਮੇਰੀ ਇੱਥੋਂ ਤੱਕ ਪਾਰਕ ਵੀ ਨਹੀਂ ਬਣੀ, ਨਾ ਕਬਰਸਤਾਨ ਦੇ ਵਿੱਚ ਕੁਛ ਚਾਰ ਦੀਵਾਰੀ ਹੋਈ ਆ, ਕੋਈ ਫਰਸ਼ ਨਹੀਂ ਪਿਆ, ਕੋਈ ਉੱਥੇ ਨਲਕਾ ਨਹੀਂ ਲੱਗਾ। ਮੈਂ ਸਾਰੀਆਂ ਸਹੂਲਤਾਂ ਚਾਹੁੰਦਾ ਵੀ ਮੈਨੂੰ ਮਿਲਣ ਤੇ ਮੈਂ ਪਿੰਡ ਦਾ ਵਿਕਾਸ ਕਰਾਂ।
ਕੀ ਤੁਹਾਡੇ ਵੱਲੋਂ 5 ਸਾਲਾਂ 'ਚ ਕੋਸ਼ਿਸ਼ ਕੀਤੀ ਜਾਵੇਗੀ ਇਹ ਕੰਮ ਕਰਾਉਣ ਦੀ?
ਹਾਂਜੀ ਸਰ, ਮੇਰੀ ਇਹ ਮੰਨਣਾ ਤਮੰਨਾ ਆ ਵੀ ਇਹ ਮੇਰੇ ਕੰਮ ਜਿਹੜੇ ਹੋਣੇ ਚਾਹੀਦੇ ਮੇਰੇ ਪਿੰਡ ਦੇ।
ਸੋ ਵੀਰ ਜੀ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਆ। ਹਾਂਜੀ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਤੀਕਾਂ ਰਾਸ਼ਨ ਨਹੀਂ ਪਹੁੰਚਦਾ।
ਹਾਂਜੀ।
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸਮੱਸਿਆ ਹੈਗੀ?
ਸਰ, ਇਹ ਕਈਆਂ ਦੇ ਕਾਰਡ ਹੈਗੇ ਨੇ ਤੇ ਕਈਆਂ ਦੇ ਅਜੇ ਨਹੀਂ ਬਣੇ। ਇੱਕ ਥੋੜਾ ਜਿਹਾ ਹੁਣ ਜਿਹੜਾ ਕਹਿਣ ਡਿਆ ਵੀ ਕਈਆਂ ਦੇ ਅੰਗੂਠੇ ਲੱਗੇ, ਜਿਹੜਾ ਘਰ ਦੇ ਚਾਰ ਪਰਿਵਾਰ ਨੇ, ਉਹਨਾਂ ਦਾ ਇੱਕ ਮੁੰਡਾ ਜਿਵੇਂ ਬਾਹਰ ਗਿਆ, ਤਿੰਨਾਂ ਦੀ ਕਣਕ ਆਣ ਡਈ ਆ, ਚੌਂ ਇੱਕ ਦੀ ਨਹੀਂ ਆਣ ਡਈ। ਜੀ। ਇਹ ਚੱਕਰ ਆ।
ਸੋ
ਉਹ KYC ਕਰਵਾਉਣੀ ਆ, ਉਹ ਚਲੋ ਕਈਆਂ ਕਰਵਾਈ ਵੀ ਆ, ਜਿਹਨਾਂ ਸਾਰੇ ਸਾਰੇ ਪਰਿਵਾਰ ਨੇ ਉਹਨੂੰ ਮਿਲਣ ਡਈ ਆ, ਤੇ ਜਿਹੜੇ ਮੁੰਡੇ ਬਾਹਰ ਗਏ ਨੇ, ਆਂਹਦੇ ਵੀ ਇਹਨਾਂ ਦੀ ਕਣਕ ਨਹੀਂ ਮਿਲਣੀ। ਕਣਕ ਉਦਾਂ ਪ੍ਰੋਪਰ ਹੀ ਮੇਰੇ ਪਿੰਡ ਆਉਂਦੀ ਆ ਤੇ ਮਿਲਦੀ ਵੀ। ਜੀ। ਹਾਂਜੀ।
ਉਹ ਸਮੱਸਿਆ ਹੈਗੀ ਆ।
ਸਮੱਸਿਆ ਹੈਗੀ ਉਹਦੀ ਵੀ।
ਕੀ ਪ੍ਰਸ਼ਾਸਨ ਨੂੰ ਕੀ ਉਹ ਬੇਨਤੀ ਕਰਨੀ ਚਾਹੁੰਦੇ?
ਉਹਦਾ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਸਾਨੂੰ ਕੁਛ ਉਹਦਾ ਕਣਕ ਦਾ ਵੀ ਪਤਾ ਲੱਗੇ ਵੀ ਇੰਨੀ ਆਉਂਦੀ ਆ, ਇੰਨੇ ਤੇਰੇ ਪਿੰਡ ਦੇ ਵਿੱਚ ਜੀਅ ਨੇ, ਇਹਨਾਂ ਨੂੰ ਇੰਨੀ ਕਣਕ ਅਸੀਂ ਦੇ ਰਹੇ ਹਾਂ, ਇੰਨੀ ਵੰਡ। ਮੇਰੇ ਪਿੰਡ ਦੀ ਕਣਕ ਇਹ ਵਕਤ ਇੱਕ ਬੰਦੇ ਨੂੰ 15 ਕਿਲੋ ਦੇ ਰਹੇ ਨੇ।
ਕੀ ਕਰੀਬ ਕਰੀਬ 7-8 ਮਹੀਨੇ ਹੋ ਗਏ ਪੰਚਾਇਤਾਂ ਬਣੀਆਂ ਨੂੰ, ਸਰਪੰਚ ਬਣੇ ਨੂੰ। ਇਹ ਕੋਈ ਤੁਸੀਂ ਆਪਣੇ ਦਫ਼ਤਰ ਤੱਕ ਪਹੁੰਚ ਕੀਤੀ ਆ ਕਿ ਹੋਰ ਸਰਕਾਰੀ ਦਫ਼ਤਰ ਗਏ ਹੋ ਤੁਸੀਂ?
ਸਰ, ਗਏ ਆਂ ਅਸੀਂ ਉੱਥੇ, ਮੈਂ ਕਈ ਵਾਰੀ ਗਿਆ ਉੱਥੇ, ਕਿਹਾ ਵੀ ਆ ਵੀ ਮੈਨੂੰ ਇਹਦੀ ਡਿਟੇਲ ਦਿਓ ਵੀ ਇੰਨੀ ਕਣਕ ਆਈ ਆ, ਇੰਨੀ ਤੇਰੇ ਪਿੰਡ 'ਚ ਜਾਣੀ, ਮੈਨੂੰ ਕੋਈ ਨਹੀਂ ਡਿਟੇਲ ਦੇ ਰਿਹਾ।
ਜੀ। ਉਹ
ਮੇਰੇ ਨਾਲ ਪੰਚਾਇਤ ਵੀ ਗਈ ਆ, ਪਰ ਪੰਚਾਇਤ ਨੂੰ ਵੀ ਨਹੀਂ ਉਹ ਇੱਕ ਦੱਸ ਰਹੇ ਵੀ ਤੇਰੇ ਪਿੰਡ ਇੰਨੀ ਕੁਇੰਟਲ ਕਣਕ ਜਾਣ ਡਈ ਆ, ਇੰਨੀ ਅਸੀਂ ਤੁਹਾਨੂੰ ਸਹੂਲਤ ਦੇ ਰਹੇ ਹਾਂ। ਉਹ ਕੋਈ ਵੀ ਆਈ, ਉਸ ਚੀਜ਼ ਤੋਂ ਅਸੀਂ ਵਾਂਝੇ ਆਂ ਜੀ।
ਸੋ ਜਾਂਚ ਹੋਣ ਦੀ ਲੋੜ ਹੈਗੀ।
ਹਾਂਜੀ।
ਉਹ ਵੀਰ ਜੀ, ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਨਵੇਂ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਗ੍ਰਾਂਟਾਂ 'ਚ ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਸਰ, ਨਵੇਂ ਤੇ ਮੈਂ ਘੱਟੋ ਘੱਟ ਵੀ 30-35 ਕਰਾਏ ਨੇ ਤੇ ਪੁਰਾਣਿਆਂ ਵਿੱਚੋਂ ਸਿਰਫ ਦੋ ਦੇ ਆਏ ਆ। ਉਹ ਦੋ ਦੇ ਆਏ, ਇੱਕ ਦੇ ਹਜੇ ਪੈਸੇ ਪਏ ਆ, ਇੱਕ ਦੇ ਤੇ ਉੱਕੇ ਹੀ ਨਹੀਂ ਪੈਣ ਡੇ ਚੋਰੇ ਦੇ। ਉਹ ਅਸੀਂ ਜਾ ਰਹੇ ਆ, ਕੱਲ੍ਹ ਵੀ ਅਸੀਂ, ਉਹਦੀ ਵਾਈਫ ਗਈ ਆ ਮੇਰੇ ਨਾਲ, ਪਤਾ ਕੀਤਾ ਆ ਵੀ ਇਹਨਾਂ ਦੇ ਕਿਉਂ ਨਹੀਂ ਅੱਜ ਆਏ, ਉਹਨਾਂ ਦੀ ਫੋਟੋ ਫੇਰ ਖਿੱਚੀ ਆ। ਹੁਣ ਇਹ ਯਕੀਨ ਦਵਾ ਕੇ ਗਏ ਆ ਵੀ ਇਹਦੀ ਅਸੀਂ ਕਿਸ਼ਤ ਜ਼ਰੂਰ ਪਵਾਵਾਂਗੇ।
ਜੀ। ਹਾਂਜੀ। ਸੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਰ, ਸਾਡੇ ਪਿੰਡ 'ਚ ਕੋਈ ਨਸ਼ੇ ਵਾਲਾ ਕੋਈ ਐਡਾ ਨਹੀਂ ਗਾ ਹੈਗਾ ਚਾਂਸ, ਜਾਂ ਕੋਈ ਵੇਚਦਾ, ਕੋਈ ਲਿਆਉਂਦਾ ਜਾਂ ਖਾਂਦਾ, ਇਹ ਮੇਰੇ ਪਿੰਡ 'ਚ ਨਹੀਂ ਹੈਗੇ।
ਬਿਲਕੁਲ ਠੀਕ।
ਹਾਂਜੀ।
ਉਹ ਵੀਰ ਜੀ, ਮਨਰੇਗਾ ਦੇ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾ ਜਾਂਦੇ ਆ, ਤੁਸੀਂ ਆਪ ਸੁਣਿਆ ਜੀ। ਸੋ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਸਰ, ਮੇਰੀ ਅਗਵਾਈ 'ਚ ਮੈਂ 30-35 ਬੰਦਿਆਂ ਦੇ ਨਾਂ ਦਿੱਤੇ ਆ, ਤਾਂ ਅੱਜ ਮੇਰੇ ਕੋਲ ਸਟਾਫ ਪਹੁੰਚਿਆ ਆ, ਲੇਕਿਨ ਪੰਜਾਂ ਛਿਆਂ ਦੇ ਨਾਂ ਦੇ ਪੈਸੇ ਪਏ ਆ, ਬਾਕੀ ਕਿਸੇ ਦੇ ਨਹੀਂ ਪਏ। ਉਹ ਮੈਂ ਜਾਂਚ ਇਹ ਵੀ ਕਰਾਉਣਾ ਚਾਹੁੰਦਾ ਵੀ ਮੈਨੂੰ ਪਤਾ ਲੱਗੇ ਵੀ ਮੇਰੀ ਪੰਚਾਇਤ 'ਚ ਦੂਜਿਆਂ ਬੰਦਿਆਂ ਦੇ ਕਿਵੇਂ ਪੈਸੇ ਪੈ ਰਹੇ ਨੇ। ਜਦੋਂ ਮੈਂ ਇਹਦੇ ਵਿੱਚ ਨਹੀਂ ਆ ਵੀ ਇਹ 'ਚ ਪੈਸੇ ਪੈਣੇ, ਮੇਰੇ ਜਦੋਂ ਬੰਦਿਆਂ ਦੇ ਜਿਨ੍ਹਾਂ ਦੇ ਮੈਂ ਦਿੱਤੇ, ਕੰਮ ਕੀਤੇ ਆ, ਉਹਨਾਂ ਦੇ ਕਿਸੇ ਦੇ ਪੈਸੇ ਨਹੀਂ ਪੈ ਰਹੇ ਤੇ ਦੂਸਰੀ ਪਾਰਟੀ ਦੇ ਪੈਸੇ ਪੈ ਰਹੇ ਆ। ਮੈਂ ਇਹਦੀ ਜਾਂਚ ਜ਼ਰੂਰੀ ਚਾਹੁੰਦਾ ਹਾਂ।
ਜੀ। ਸੋ ਤੁਸੀਂ ਦਫ਼ਤਰ ਪਹੁੰਚ ਕੀਤੀ ਆ, ਬੀਡੀਓ ਦਫ਼ਤਰ ਤੱਕ?
ਸਰ, ਦਫ਼ਤਰ ਤੱਕ ਅਸੀਂ ਗਏ ਵੀ ਆ, ਉਹ ਇਹੋ ਹੀ ਕਹਿ ਦਿੰਦੇ ਆ, ਨਾਂ ਚੁੱਕੇ ਆ ਤੁਹਾਡੇ, ਆਹ ਵੇਖੋ ਪਾਏ ਆ, ਮਸਟੋਲ ਫਿਲਡ ਕੀਤਾ ਆ, ਉਹ ਸਾਨੂੰ ਇੰਨਾ ਕੁ ਯਕੀਨ ਦੇ ਕੇ ਤੇ ਤੋਰ ਦਿੰਦੇ ਆ।
ਸੋ ਕਾਰਵਾਈ ਹੋਣ ਦੀ ਲੋੜ।
ਕਾਰਵਾਈ ਮੇਰੀ ਸਭ ਪੱਖੋਂ ਹੋਣ ਵਾਲੀ ਆ।
ਜੀ। ਸੋ ਵੀਰ ਜੀ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ ਆ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਹਾਂਜੀ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਸਰ, ਜੇ ਕਿਸੇ ਦਾ ਝਗੜਾ ਹੋਵੇ, ਦੋਵਾਂ ਪਾਰਟੀਆਂ ਨੂੰ ਬਿਠਾਓ, ਅਗਰ ਉਹ ਮੰਨਦੇ ਆ, ਉਹਨਾਂ ਨੂੰ ਮਨਾਓ, ਇੱਥੇ ਕਰੋ, ਥਾਣੇ ਜਾਣ ਦੀ ਕੋਈ ਜ਼ਰੂਰਤ ਨਹੀਂ। ਤੇ ਮੈਂ ਇੰਨਾ ਕੁ ਜਦੋਂ ਦਾ ਸਰਪੰਚ ਬਣਿਆ, ਮੇਰੇ ਪਿੰਡ 'ਚ ਇਹ ਝਗੜਾ ਨਹੀਂ ਏਦਾਂ ਦਾ ਹੋਇਆ। ਹਾਂ, ਨਿੱਕੀ ਮੋਟੀ ਨੋਕ ਝੋਕ ਹੁੰਦੀ ਆ, ਉਹ ਇੱਥੇ ਮੁੱਕ ਜਾਂਦੀ ਆ। ਥਾਣੇ ਤੱਕ ਹਜੇ ਤੱਕ ਮੇਰੇ ਪਿੰਡ ਦੀ ਨੌਬਤ ਨਹੀਂ ਆਈ, ਜਿੱਦਾਂ ਦੇ ਅਸੀਂ ਸਰਪੰਚ ਬਣੇ। ਹਾਂਜੀ।
ਉਹ ਜੀ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਸਟਾਫ ਦੀ ਕਮੀ ਹੈ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਸਰ, ਸਕੂਲ ਦਾ ਸਟਾਫ ਵੀ ਸਾਨੂੰ ਚਾਹੀਦਾ।
ਸਕੂਲ ਦਾ ਸਟਾਫ ਵੀ ਇੱਕ ਸਰ ਆ ਰਹੇ ਨੇ ਤੇ ਪੰਜ ਜਮਾਤਾਂ ਨੇ। ਅਸੀਂ ਕਈ ਵਾਰੀ ਕਹਿ ਚੁੱਕੇ ਹਾਂ, ਲਿਖ ਕੇ ਵੀ ਦਿੱਤਾ ਆ, ਸਟਾਫ ਮਗਰ ਮੰਗ ਵੀ ਕੀਤੀ ਆ ਵੀ ਸਾਨੂੰ ਸਟਾਫ ਇੱਥੇ ਚਾਹੀਦਾ। ਸਕੂਲ ਦੀ ਥੋੜ੍ਹੀ ਸਾਨੂੰ ਮੁਰੰਮਤ ਵੀ ਚਾਹੀਦੀ ਆ। ਸਕੂਲ ਦੀ ਹਾਲਤ ਬਹੁਤ ਖਰਾਬ ਆ। ਸਕੂਲ ਵਾਸਤੇ ਵੀ ਸਾਨੂੰ ਪੈਸਾ ਚਾਹੀਦਾ ਆ, ਪਰ ਸਾਡੀ ਸਰਕਾਰ ਨੇ ਹਜੇ ਤੱਕ ਕੋਈ ਪੈਸਾ ਨਹੀਂ ਹੈ ਮੇਰੇ ਕੋਲ ਆਇਆ। ਜਦੋਂ ਆਏਗਾ, ਮੈਂ ਕਰਾਉਣਾ ਚਾਹੁੰਦਾ ਵੀ ਬੱਚਿਆਂ ਦੇ ਵਾਸਤੇ ਅਸੀਂ ਇਹ ਕੰਮ ਕਰੀਏ।
ਕੀ ਇੱਕ ਹੀ ਮਾਸਟਰ ਆ ਜਿਹੜਾ ਬੱਚਿਆਂ ਨੂੰ ਪੜ੍ਹਾਉਂਦਾ?
ਹਾਂਜੀ, ਇੱਕ ਹੀ ਆ ਸਰ, ਇਹ ਤੋਂ ਵੱਧ ਨਹੀਂ ਸਟਾਫ ਹੈਗਾ ਇੱਥੇ।
ਕਿਤੇ ਨਾ ਕਿਤੇ ਬੱਚਿਆਂ ਦਾ ਭਵਿੱਖ ਜਿਹੜਾ ਖਤਰੇ 'ਚ।
ਖਤਰੇ 'ਚ ਆ। ਇੱਕ ਸਾਰੇ ਸਰ ਕਿੰਨਿਆਂ ਕੁ ਬੱਚੇ ਆਉਂਦੇ ਆ, ਇੱਕ ਜਮਾਤ 'ਚ ਬਹੇਗਾ, ਤਿੰਨ ਚਾਰ ਜਮਾਤਾਂ ਜਿਹੜੀਆਂ ਏਦਾਂ ਫਿਰਦੀਆਂ, ਫਿਰ ਉਹ ਅਗਲੀ ਜਮਾਤ 'ਚ ਜਾਂਦਾ, ਉਹ ਫੇਰ ਪੜ੍ਹਾਉਂਦਾ, ਉਹ ਆਪਣੀ ਕਾਰਵਾਈ ਜਿਹੜੀ ਪੂਰੀ ਕਰਦਾ, ਲੇਕਿਨ ਸਾਡੇ ਪਿੰਡ ਸਟਾਫ ਨੂੰ ਜ਼ਰੂਰਤ ਹੈ। ਸਰ, ਮੈਂ ਸਰਕਾਰ ਅੱਗੇ ਤੇ ਪ੍ਰਸ਼ਾਸਨ ਅੱਗੇ ਬੇਨਤੀ ਹੱਥ ਜੋੜ ਕੇ ਕਰਦਾ ਕਿ ਮੇਰੇ ਸਕੂਲ ਨੂੰ ਸਟਾਫ ਦੀ ਜ਼ਰੂਰਤ ਆ ਤੇ ਬੱਚਿਆਂ ਦਾ ਭਵਿੱਖ ਜਿਹੜਾ ਵਾ ਉਹ ਖਤਰੇ 'ਚ ਆ, ਤੇ ਬੱਚਿਆਂ ਦਾ ਭਵਿੱਖ ਬਣੇ, ਸਟਾਫ ਆਏ ਤੇ ਬੱਚਿਆਂ ਨੂੰ ਪੜ੍ਹਾਏ ਤੇ ਇਹਨਾਂ ਦਾ ਭਵਿੱਖ ਬਣੇ।
ਹੁਣ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਅਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ।
ਹਾਂਜੀ ਸਰ।
ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਸਰ, ਮੈਂ ਤੇ ਨਵੇਂ ਨੌਜਵਾਨ ਜਿਹੜੇ ਮੇਰੇ ਨਾਲ ਨੇ, ਜਿੱਦਾਂ ਮੇਰੇ ਵਾਂਗੂ ਨੇ, ਅਸੀਂ ਤੇ ਉਹਨੂੰ ਇਹ ਕਹਿੰਦੇ ਆ ਵੀ ਨਸ਼ੇ ਵਿਰੁੱਧ ਜਿਹੜਾ ਵਾ ਇਹ ਤੁਸੀਂ ਵੀ ਨਾਲ ਖੜੋ ਤੇ ਨਸ਼ਾ ਆਪਣੇ ਪਿੰਡ 'ਚ ਨਾ ਕਿਸੇ ਨੂੰ ਖਾਣ ਦੇਣਾ, ਨਾ ਪੀਣ ਦੇਣਾ, ਤੇ ਉਹ ਮੇਰੀ ਮਦਦ ਪੂਰੀ ਕਰਦੇ। ਮੇਰੇ ਬੱਚੇ ਇੱਥੇ ਸਕੂਲ ਦੇ ਪਿੰਡ ਦੇ ਵਿੱਚ ਕੋਈ ਖੇਡ ਮੈਦਾਨ ਨਹੀਂ ਹੈਗਾ। ਮੈਂ ਇਹ ਪ੍ਰਸ਼ਾਸਨ ਨੂੰ ਕਹਿਣਾ, ਜਿਵੇਂ ਜਿਵੇਂ ਵੀ ਕਿਸ ਤਰ੍ਹਾਂ ਸਹੂਲਤ ਆਵੇ, ਉਹ ਭਾਵੇਂ ਦੇ ਮੈਨੂੰ, ਤੇ ਮੈਂ ਇੱਦਾਂ ਬੱਚਿਆਂ ਨੂੰ ਖੇਡ ਗਰਾਊਂਡ ਬਣਾ ਕੇ ਦੇਵਾਂ, ਇਹਦੇ ਪੱਖੋਂ ਲਾਹੀਏ ਇਸ ਬੰਨੇ ਤੇ ਇਹਨਾਂ ਨੂੰ ਕਾਮਯਾਬ ਕਰਾਂਗੇ ਤੇ ਦੇਸ਼ ਦਾ ਜਿਹੜਾ ਭਵਿੱਖ ਅਸੀਂ ਬਣਾਵਾਂਗੇ। ਤੇ ਇੱਕ ਨੇ ਮੇਰੇ ਪਿੰਡ 'ਚ ਕੋਈ ਜਿਮ ਨਹੀਂ ਹੈਗਾ, ਕੋਈ ਪਾਰਕ ਨਹੀਂ ਹੈਗੀ, ਗਰਾਊਂਡ, ਇਹਦੀ ਮੈਂ ਮੰਗ ਕਰਦਾ ਤੇ ਜਿਵੇਂ ਜਿਵੇਂ ਸਰਕਾਰ ਚਾਹੇ ਮੈਨੂੰ ਦੇ ਤੇ ਮੈਂ ਇਹਨਾਂ ਦੀ ਮੰਗਾਂ ਦੇ ਵਿੱਚ ਖਰਾ ਉਤਰਾਂ।
ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ ਨੇ।
ਹਾਂਜੀ।
ਸੋ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਤੱਕ ਪੁੱਜਦਾ ਨਹੀਂ ਹੁੰਦੀਆਂ।
ਹਾਂਜੀ।
ਸੋ ਤੁਹਾਡੀ ਅਗਵਾਈ ਤੇ ਕਿਵੇਂ ਦੇਖਿਆ ਜਾਏਗਾ?
ਸਰ, ਮੈਂ ਜਦੋਂ ਕੋਈ ਮੰਗ ਆਉਂਦੀ ਹੈ ਜਾਂ ਕੋਈ ਗਰੀਬ ਵਾਸਤੇ ਕੋਈ ਸਹੂਲਤ ਆਉਂਦੀ ਆ, ਜਿਵੇਂ ਜਿਵੇਂ ਮੈਨੂੰ ਕੋਈ ਪ੍ਰਸ਼ਾਸਨ ਫੋਨ ਕਰੇ ਪਿਆ, ਮੈਂ ਅਨਾਊਂਸਮੈਂਟ ਕਰਵਾ ਕੇ ਦੱਸ ਦਿੰਦਾ ਵੀ ਭਾਈ ਸਾਹਿਬ, ਆਹ ਆਈ ਹੈ ਸਹੂਲਤ, ਇੱਦਾਂ ਆਓ ਤੇ ਆਪਣਾ ਕਰੋ। ਤੇ ਮੈਂ ਪ੍ਰੋਪਰ ਹੀ ਉਹਨਾਂ ਨੂੰ ਬਕਾਇਦਾ ਜਾ ਕੇ, ਨਾ ਵੀ ਹੋਏ ਤੇ ਆਪ ਜਾ ਕੇ ਕਹੀਦਾ ਵੀ ਭਾਈ ਸਾਹਿਬ, ਆਹ ਇੱਦਾਂ ਸਹੂਲਤ ਆਈ ਆ, ਤੁਸੀਂ ਆਪਣੀ ਜਿਹੜੀ ਆ ਲਓ ਤੇ ਇਹਦਾ ਫਾਇਦਾ ਲਿਓ।
ਸੋ ਵੀਰ ਜੀ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਰ, ਮੈਂ ਇੱਕ ਮੜੀਆਂ ਦਾ ਫਰਸ਼ਾਂ ਦੀ ਮੰਗ ਕਰਦਾ, ਖੇਡ ਦਾ ਮੈਦਾਨ ਦੀ ਮੰਗ ਕਰਦਾ ਤੇ ਪਾਰਕ ਦੀ। ਮੈਂ ਜਿਹੜੀ ਇਹ ਮੰਗ ਤਿੰਨਾਂ ਦੀ ਕਰਨਾ ਵਾਂ ਵੀ ਇਹ ਮੈਨੂੰ ਮਿਲੇ ਤੇ ਮੈਂ ਇਹ ਸਭ ਤੋਂ ਪਹਿਲ ਦੀ ਆਧਾਰ ਤੇ ਇਹ ਮੈਂ ਚਾਲੂ ਕਰਾਵਾਂ। ਤੇ
ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ।
ਹਾਂਜੀ ਸਰ।
ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਸਰ, ਮੈਂ ਤੇ ਇਹ ਕਹਿਣਾ ਵੀ ਮੈਂ ਇਕੱਲਾ ਸਰਪੰਚ ਨਹੀਂ, ਸਾਰਾ ਪਿੰਡ ਸਰਪੰਚ ਆ ਮੇਰੇ ਨਾਲ, ਤੇ ਮੇਰੇ ਨਾਲ ਇਹ ਸਾਰੇ ਖੜ੍ਹੇ ਨੇ, ਤੇ ਮੈਂ ਜੋ ਵੀ ਕੰਮ ਕਰਨਾ ਚਾਹਾਂਗਾ, ਇਹ ਪਿੰਡ ਦੇ ਸਾਰਿਆਂ ਦੀ ਸਲਾਹ ਦੇ ਨਾਲ ਕਰਕੇ ਤੇ ਫੇਰ ਇਹ ਕੰਮ ਅਸੀਂ ਕਰਾਂਗੇ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਫਤਿਹ।